ਕਿੰਨੇ ਟਾਈਮ 'ਚ ਹੱਲ ਹੋ ਜਾਂਦਾ ਫਿਰ ਪੇਟ ਦਾ, ਜਿਹੜਾ ਤੁਸੀਂ ਜਦੋਂ ਨੁਸਖਾ ਫਾਰਮੂਲਾ ਡਾਕਟਰ ਬੀਐਸਕੇ ਦਾ ਦਿੰਦੇ ਹੋ?
ਇਹ ਦਵਾਈ ਦੇਣ ਤੋਂ ਪੰਦਰਾਂ ਮਿੰਟਾਂ ਬਾਅਦ ਪਸ਼ੂ ਬਿਲਕੁਲ ਸੈੱਟ ਹੋ ਜਾਂਦਾ।
ਕਿੰਨਾ ਜੀ?
ਪੰਦਰਾਂ ਮਿੰਟਾਂ ਬਾਅਦ, ਪੰਦਰਾਂ ਵੀਹ ਮਿੰਟਾਂ ਬਾਅਦ ਪੇਟ ਆਰਾਮ ਨਾਲ ਬਹਿ ਜਾਂਦਾ, ਗਾਲਾ ਪੁੱਟ ਲੈਂਦਾ।
ਮਤਲਬ ਤੁਸੀਂ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜਿਹੜਾ ਇਹ ਨੁਸਖਾ ਅੰਦਰ ਤੇ ਪੇਟ ਦੀਆਂ ਪ੍ਰੋਬਲਮਾਂ ਬਾਹਰ।
ਹਾਂਜੀ ਹਾਂਜੀ।
ਮਤਲਬ ਜਿਵੇਂ ਬੰਦੇ ਨੂੰ ਸਟ੍ਰੈਸ ਹੋ ਜਾਂਦੀ ਹੈ ਬਿਮਾਰੀ 'ਚ, ਪਸ਼ੂ ਵੀ ਸਟ੍ਰੈਸਡ ਹੋ ਜਾਂਦਾ।
ਬਿਲਕੁਲ ਹੋ ਜਾਂਦਾ। ਕਈ ਵਾਰੀ ਸਾਡੇ ਕੋਲ ਤਾਂ ਇਵਨ ਕਿ ਇੱਦਾਂ ਦੇ ਵੀ ਕੇਸ ਆਉਂਦੇ, ਪਸ਼ੂ ਇੱਕ ਥਾਂ ਤੋਂ ਜਦੋਂ ਦੂਜੀ ਥਾਂ 'ਤੇ ਜਾਂਦਾ ਜਾਂ ਕਈ ਓਪਰਾ ਕਰ ਜਾਂਦਾ, ਜਾਂ ਪਸ਼ੂ ਕਈ ਵਾਰੀ ਕਿਸੇ ਤੋਂ ਡਰ ਜਾਂਦਾ, ਉਦੋਂ ਵੀ ਪਸ਼ੂ ਸਟ੍ਰੈਸ ਦੇ ਵਿੱਚ ਆ ਜਾਂਦਾ।
ਹਾਂਜੀ, ਉਪਰਾ ਕਰ ਜਾਂਦਾ। ਹੂੰ, ਠੀਕ ਹੈ।
ਔਰ ਉਹਦੇ ਤੋਂ ਸਭ ਤੋਂ ਕਾਰਗਰ ਨੁਸਖਾ ਹੈਗਾ ਜੀ liver liver tonic Liv D S.
ਅੱਛਾ,
ਦੂਸਰੇ ਦਿਨ ਪਸ਼ੂ ਦਾ ਸਾਰਾ ਸਟ੍ਰੈਸ ਜ਼ੀਰੋ ਹੋ ਜਾਏਗਾ।
ਜੇ ਇੱਕ ਗਾਂ ਨੂੰ ਨਾ ਵਾਰ-ਵਾਰ ਹੀ ਪੇਟ ਦਰਦ ਹੋਈ ਜਾਂਦਾ ਸੀ।
ਕਿਹੜੀ ਗਾਂ ਸੀ?
ਉਹ ਆਪਣੀ ਹੈਗੀ ਇੱਥੇ ਅਠਾਰਾਂ ਨੰਬਰ ਗਾਂ।
ਅੱਛਾ,
ਹਾਂਜੀ, ਉਹ ਬਹੁਤ ਜ਼ਿਆਦਾ ਉਹਦੇ ਪੇਟ ਦੀ ਸਮੱਸਿਆ ਰਹਿੰਦੀ ਸੀ ਅਤੇ ਦੁੱਧ ਵੀ ਬਵੰਜਾ ਤਰਵੰਜਾ ਲੀਟਰ 'ਤੇ ਚੱਲਦੀ ਸੀ।
ਹੂੰ ਹੂੰ, ਠੀਕ ਹੈ।
ਹਾਂਜੀ, ਅਤੇ ਬੜੀ ਉਹਨੂੰ ਪੇਟ ਦੀ ਸਮੱਸਿਆ ਆਉਂਦੀ, ਪਰ ਬਸ ਪੇਟ ਐਵੇਂ ਦਰਦ।
ਕੀ ਹੁੰਦੀ ਕੀ ਸੀ?
ਉਹ ਫਿਰ ਮੈਂ ਇਹ ਲਗਾਤਾਰ ਦੋ ਸੀਸੀਆਂ ਪਿਆਈਆਂ, ਉਹਦੇ ਬਾਅਦ 'ਚ ਉਹਨੂੰ ਪੇਟ ਦੀ ਸਮੱਸਿਆ ਨਹੀਂ ਆਈ। ਹਾਂਜੀ, ਬਹੁਤ ਵਧੀਆ।
ਮਤਲਬ ਸ਼ੀਸ਼ੇ ਵਾਂਗੂ ਹੋ ਗਿਆ ਸੀ।
ਹਾਂਜੀ, ਹਾਂ ਹਾਂ।
ਹੋਰ ਤੁਹਾਨੂੰ ਡੈਰੀ ਨੂੰ ਕਿਹੜੇ ਆਲ ਓਵਰ ਕਿਹੜੇ ਫਾਇਦੇ ਹੋਏ?
ਇੱਕ ਪਿੱਛਾ ਮਾਰਨ ਵਾਲੀਆਂ, ਹਾਂ, ਪਿੱਛਾ ਆਪਣੇ ਆਂਢ ਗੁਆਂਢ ਨਾ ਮ- ਮੱਝਾਂ ਪਿੱਛਾ ਬਹੁਤ ਕੱਢਦੀਆਂ ਸੀ, ਉਸ ਦਵਾਈ ਨੂੰ ਬਹੁਤ ਜ਼ਿਆਦਾ ਰਿਜ਼ਲਟ ਦਿੱਤਾ।
ਅੱਛਾ ਅੱਛਾ ਅੱਛਾ,
ਤਿੰਨ ਨੰਬਰ ਹੈ ਦਵਾਈ, ਹਾਂ, ਬੀ ਐਸ ਕੇ ਇਲੈਕਟ੍ਰੋਨਿਕ ਤਿੰਨ ਨੰਬਰ, ਇਹਨੇ ਬਹੁਤ ਜ਼ਿਆਦਾ ਰਿਜ਼ਲਟ ਦਿੱਤਾ।
ਠੀਕ ਹੈ। ਮਤਲਬ ਤੁਸੀਂ ਇਹ ਕਹਿ ਰਹੇ ਹੋ ਵੀ ਤੁਹਾਡਾ ਫਾਰਮ ਤਾਂ ਫਾਰਮ, ਤੁਸੀਂ ਕਿਸੇ ਗੁਆਂਢੇ ਦੀ ਮੈਂਹ ਵੀ ਹੈ ਗਏ ਨਹੀਂ ਬਿਮਾਰ ਹੋਣ ਦਿੰਦੇ।
ਹਾਂਜੀ, ਨਹੀਂ ਨਹੀਂ।
ਜੇਕਰ ਤੁਹਾਡੇ ਪਸ਼ੂ ਦਾ ਪੇਟ ਖਰਾਬ ਹੈ ਤਾਂ ਅੱਜ ਅਸੀਂ ਤੁਹਾਡੇ ਨਾਲ ਇੱਕ ਇਸ ਤਰ੍ਹਾਂ ਦਾ ਨੁਸਖਾ, ਇਸ ਤਰ੍ਹਾਂ ਦਾ ਟੋਟਕਾ, ਇਸ ਤਰ੍ਹਾਂ ਦਾ ਫਾਰਮੂਲਾ ਸਾਂਝਾ ਕਰਨ ਲੱਗੇ ਹਾਂ ਕਿ ਦੇਖਦੇ ਦੇਖਦੇ ਤੁਹਾਡੇ ਪਸ਼ੂ ਦਾ, ਤੁਹਾਡੇ ਦੁਧਾਰੂ ਪਸ਼ੂ ਦਾ ਖਾਸ ਕਰਕੇ ਜਿਹੜਾ ਪੇਟ ਹੈਗਾ ਸ਼ੀਸ਼ੇ ਵਾਂਗੂ ਸਾਫ਼ ਹੋ ਜਾਏਗਾ। ਕਿਹੜਾ ਨੁਸਖਾ ਫਾਰਮੂਲਾ ਤੁਸੀਂ ਦੱਸ ਰਹੇ ਸੀ ਵੀ ਬੜਾ ਵਧੀਆ ਸਾਡੇ ਕੋਲ ਹੱਥ ਆਇਆ ਜਿਹਦੇ ਨਾਲ ਪੇਟ ਸ਼ੀਸ਼ੇ ਵਾਂਗੂ ਸਾਫ਼ ਰਹਿੰਦਾ ਪਸ਼ੂ ਦਾ?
ਚੌਦਾਂ ਨੰਬਰ।
ਅੱਛਾ,
ਹਾਂਜੀ, ਇਹਨੇ ਬੜਾ ਬਹੁਤ ਵਧੀਆ ਰਿਜ਼ਲਟ ਦਿੱਤਾ।
ਇਹ ਹੈ ਕੀ ਤਾਂ ਪਾਣੀ ਜਿਹਾ ਗੁਲਜ਼ਾਰ ਜੀ।
ਹਾਂਜੀ, ਦੇਖਣ ਨੂੰ ਤਾਂ ਪਾਣੀ ਜਿਹਾ ਲੱਗਦਾ, ਪਰ ਰਿਜ਼ਲਟ ਬਹੁਤ ਹੈ।
ਕੰਮ ਕਿੰਨਾ ਕੁ ਸੌਖਾ ਹੋ ਗਿਆ ਡਾਕਟਰ ਬੀਐਸਕੇ ਦੇ ਨੁਸਖਿਆਂ ਨਾਲ, ਫਾਰਮੂਲਿਆਂ ਨਾਲ?
ਬਹੁਤ ਸੌਖਾ ਹੋ ਗਿਆ। ਜਦੋਂ ਚਵਾਈ ਤੇ ਜਾਂਦੀਆਂ, ਜੇ ਕਿਸੇ ਨੂੰ ਪ੍ਰੋਬਲਮ ਲੱਗਦੀ, ਉਸ ਵੇਲੇ ਨਾਲ ਦੀ ਨਾਲ ਦਵਾਈ ਦੇ ਦੀ, ਨਾਲ ਦੀ ਨਾਲ ਮਤਲਬ ਆਪ ਹੀ ਆਪ ਹੀ ਸਾਰਾ।
ਆਪ ਹੀ ਦੇ ਦਿੰਦੇ ਹੋ, ਕਿਸੇ ਡਾਕਟਰ ਦੀ ਜ਼ਰੂਰਤ ਨਹੀਂ?
ਨਹੀਂ ਨਹੀਂ, ਡਾਕਟਰ ਦੀ ਨਹੀਂ ਜ਼ਰੂਰਤ।
ਡਾਕਟਰ ਦੀ ਜ਼ਰੂਰਤ ਪੈਂਦੀ ਵੀ ਨਹੀਂ?
ਨਹੀਂ ਨਹੀਂ, ਆਪਾਂ ਆਪ ਹੀ ਆਪ ਹੀ ਸਾਰਾ ਟ੍ਰੀਟਮੈਂਟ ਵੈਸੇ ਕਰ ਲਈਦਾ, ਆਪ ਹੀ ਕਰਦੇ।
ਉਹ ਕਿਉਂ ਜੀ? ਮਤਲਬ ਆਪ ਹੀ ਡਾਕਟਰ ਹੋ।
ਹਾਂਜੀ।
ਇਹਦੇ ਵਿੱਚ ਸਾਰੀ ਡਿਟੇਲ ਦਿੱਤੀ ਹੋਈ ਏ ਟੂ ਜ਼ੈਡ, ਹਰ ਬਿਮਾਰੀ ਦਾ ਸੌਖੇ ਤਰੀਕੇ ਨਾਲ ਪੰਜਾਬੀ, ਇੰਗਲਿਸ਼, ਹਿੰਦੀ ਦੇ ਵਿੱਚ ਤਿੰਨਾਂ ਦੇ ਤਰੀਕੇ ਨਾਲ ਦੱਸਿਆ ਹੋਇਆ।
ਅੱਛਾ, ਓਕੇ, ਇਹ ਕੀ ਦੱਸਿਆ ਹੋਇਆ ਜੀ?
ਇਹ ਜਿੱਦਾਂ ਇੱਕ ਨੰਬਰ ਮਸਟੈਟਸ ਦੀ ਹੈ, ਮਤਲਬ ਕੱਲੀ ਕੱਲੀ ਦਵਾਈ ਦੀ ਡਿਟੇਲ ਦਿੱਤੀ ਹੋਈ ਹੈ।
ਠੀਕ ਹੈ ਜੀ, ਜੀ
ਇਹ ਹਰੇਕ ਫਾਰਮਰ ਕੋਲ ਅਵੇਲੇਬਲ ਹੈਗੀ ਆ।
ਠੀਕ ਹੈ।
ਇਹਦੇ ਤੋਂ ਪੜ੍ਹਦੇ ਆ ਫਾਰਮਰ, ਮੈਡੀਸਿਨ ਕੋਲ ਹੁੰਦੀ ਹੈ, ਨੁਸਖੇ ਕੋਲ ਹੁੰਦੇ ਆ, ਦਿੰਦੇ ਆ, ਸ਼ਾਮ ਤੱਕ ਮਸਲਾ ਹੱਲ ਹੋ ਜਾਂਦਾ। ਜਿੰਨੀ ਦੇਰ 'ਚ ਡਾਕਟਰ ਨੇ ਆਉਣਾ ਹੁੰਦਾ, ਉਨੀ ਦੇਰ ਤੱਕ ਪਸ਼ੂ ਸਹੀ ਹੋ ਜਾਂਦਾ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਜਿਸ ਤਰੀਕੇ ਨਾਲ ਬਰਸਾਤਾਂ ਇਸ ਵੇਲੇ punjab ਦੇ ਵਿੱਚ ਹੋ ਰਹੀਆਂ ਨੇ ਜਾਂ ਹੋ ਕੇ ਹਟੀਆਂ ਨੇ, ਤਾਂ ਅਜਿਹੇ ਦੇ ਵਿੱਚ ਜਿਹੜੇ ਡੈਰੀ ਫਾਰਮਰ ਨੇ ਉਹਨਾਂ ਦੇ ਮੱਥੇ ਦੇ ਉੱਤੇ ਜਿਹੜੀਆਂ ਤਿਉੜੀਆਂ ਹੈਗੀਆਂ ਨੇ ਉਹ ਕੰਪੈਰੀਟਿਵਲੀ ਹੋਰ ਜ਼ਿਆਦਾ, ਅਸੀਂ ਕਹਿ ਲਈਏ ਕਿ ਮੁਕਾਬਲਤਨ ਵੱਧ ਜਾਂਦੀਆਂ ਨੇ, ਕਿਉਂਕਿ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਪਸ਼ੂ ਦਾ ਜਿਹੜਾ ਪੇਟ ਹੈਗਾ ਉਹ ਅਕਸਰ ਖਰਾਬ ਹੋ ਜਾਂਦਾ ਹੈ। ਅਜਿਹੇ ਦੇ ਵਿੱਚ ਜੇਕਰ ਤੁਹਾਡੇ ਪਸ਼ੂ ਦਾ ਪੇਟ ਖਰਾਬ ਹੈ ਤਾਂ ਅੱਜ ਅਸੀਂ ਤੁਹਾਡੇ ਨਾਲ ਇੱਕ ਇਸ ਤਰ੍ਹਾਂ ਦਾ ਨੁਸਖਾ, ਇਸ ਤਰ੍ਹਾਂ ਦਾ ਟੋਟਕਾ, ਇਸ ਤਰ੍ਹਾਂ ਦਾ ਫਾਰਮੂਲਾ ਸਾਂਝਾ ਕਰਨ ਲੱਗੇ ਹਾਂ ਕਿ ਦੇਖਦੇ ਦੇਖਦੇ ਤੁਹਾਡੇ ਪਸ਼ੂ ਦਾ, ਤੁਹਾਡੇ ਦੁਧਾਰੂ ਪਸ਼ੂ ਦਾ ਖਾਸ ਕਰਕੇ ਜਿਹੜਾ ਪੇਟ ਹੈਗਾ ਸ਼ੀਸ਼ੇ ਵਾਂਗੂ ਸਾਫ਼ ਹੋ ਜਾਏਗਾ ਔਰ ਉਹ ਪਹਿਲੇ ਵਾਲੀ ਕੰਡੀਸ਼ਨ ਦੇ ਵਿੱਚ ਬੜੀ ਛੇਤੀ ਵਾਪਸੀ ਕਰ ਸਕਦਾ। ਅਸੀਂ ਪਹੁੰਚੇ ਹੋਏ ਹਾਂ, ਸਾਡੇ haqeeqat TV Punjabi ਦੀ ਟੀਮ ਹੈਗੀ ਹੈ ਜਿਹੜੀ ਅੱਜ ਜਿਹੜੀ ਉਹ ਪਹੁੰਚੀ ਹੋਈ ਹੈ ਪਿੰਡ ਗੁਲਾਮੇ ਵਾਲਾ, ਫਿਰੋਜ਼ਪੁਰ ਜ਼ਿਲ੍ਹੇ ਦਾ ਇਹ ਪਿੰਡ ਹੈਗਾ, ਜਿੱਥੇ ਸਾਡੇ ਨਾਲ ਵੱਡੇ ਡੈਰੀ ਫਾਰਮਰ ਹੈਗੇ ਨੇ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਦਿੱਕਤਾਂ ਪਰੇਸ਼ਾਨੀ ਉਹਨਾਂ ਨੂੰ ਡੈਰੀ ਫਾਰਮ ਦੇ ਵਿੱਚ ਆਈਆਂ ਤੇ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਉਹਨਾਂ ਨੇ ਇਸਤੇਮਾਲ ਕੀਤਾ। ਉਹ ਕਹਿ ਰਹੇ ਨੇ ਜੀ ਪੇਟ ਰੋਗ ਇਸ ਡੈਰੀ 'ਚ ਨੋ ਐਂਟਰੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਗੁਲਜ਼ਾਰ ਸਿੰਘ।
ਅੱਛਾ ਗੁਲਜ਼ਾਰ ਜੀ, ਸਾਨੂੰ ਇਹ ਦੱਸੋ ਵੀ ਪਹਿਲਾਂ ਤੇ ਇਹ ਜਿਹੜਾ ਡੈਰੀ ਫਾਰਮਰ ਦਾ ਕਿੱਤਾ ਹੈਗਾ, ਬੇਸਿਕਲੀ ਜਦੋਂ ਅਸੀਂ ਸੋਚਦੇ ਹਾਂ ਨਾ ਤੇ ਸਾਨੂੰ ਦੁੱਧ ਨਹੀਂ ਨਜ਼ਰ ਆਉਂਦਾ, ਸਾਨੂੰ ਦਿੱਕਤਾਂ ਵੱਧ ਨਜ਼ਰ ਆਉਣ ਲੱਗ ਜਾਂਦੀਆਂ।
ਹਾਂਜੀ ਹਾਂਜੀ, ਇਹ ਤਾਂ ਹੈ ਹੀ ਆ। ਚਲੋ ਸਮਝਲਾ ਨਾ ਦਿੱਕਤਾਂ ਵੀ ਹੱਲ ਹੋ ਜਾਂਦਾ ਹੈ, ਕੋਈ ਗੱਲ ਨਹੀਂ ਅਸੀਂ ਤਾਂ।
ਹੂੰ, ਠੀਕ ਹੈ।
ਹਾਂਜੀ
ਤੁਸੀਂ ਜਦੋਂ ਸ਼ੁਰੂ ਕੀਤਾ ਗੁਲਜ਼ਾਰ ਜੀ ਇੱਥੇ ਸਾਰੀਆਂ ਚੀਜ਼ਾਂ, ਤੇ ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡੀ ਪ੍ਰੋਬਲਮ ਤੁਹਾਨੂੰ ਕਿਹੜੀ ਆਈ?
ਹਾਂਜੀ
ਕਿਹੜੀ ਪ੍ਰੋਬਲਮ ਹੈ? ਚਲੋ ਮਸਟੈਟਸ ਤਾਂ ਹੁੰਦੀ ਹੋਈ ਹੈ ਲਗਭਗ ਸਾਰੀਆਂ ਗਈਆਂ ਨੂੰ, ਤੁਹਾਨੂੰ ਇਸ ਤੋਂ ਇਲਾਵਾ ਕਿਹੜੀ ਪ੍ਰੋਬਲਮ ਆਈ ਜਿਹਦਾ ਤੁਹਾਨੂੰ ਲੱਗਿਆ ਕਿ ਯਾਰ ਇਹ ਕੀ ਹੋਇਆ?
ਹਾਂਜੀ ਹਾਂਜੀ ਹਾਂ। ਸਭ ਤੋਂ ਪਹਿਲਾਂ ਚਲੋ ਮਟੈਟਸ ਸੀ, ਉਹਦਾ ਹੱਲ ਹੋ ਗਿਆ।
ਹੂੰ, ਠੀਕ ਹੈ। ਉਹਦਾ ਹੱਲ ਕਿਵੇਂ ਹੋਇਆ?
ਤੇ ਉਹਦਾ ਆਪਣਾ ਬੀ ਐਸ ਕੇ ਇਲੈਕਟ੍ਰੋਨਿਕ ਇਹ ਦਵਾਈ ਦੇਈਦੀ ਸੀ ਇੱਕ ਨੰਬਰ।
ਠੀਕ ਹੈ, ਠੀਕ ਹੈ
ਹਾਂ, ਬਹੁਤ ਵਧੀਆ ਰਿਜ਼ਲਟ ਮਿਲੇ ਆ।
ਜੀ। ਜੀ,
ਹਾਂਜੀ, ਪਹਿਲੋਂ ਚਲੋ ਟੀਕੇ ਲਾਈਦੇ ਸੀ, ਟੀਕੇ ਦਾ ਖਰਚਾ ਬਹੁਤ ਜ਼ਿਆਦਾ ਆਉਂਦਾ ਸੀ।
ਅੱਛਾ, ਕੀ ਬਾਤ ਹੈ ਜੀ।
ਹਾਂਜੀ, ਹੱਲ। ਹਾਂਜੀ,
ਟੀਕੇ ਦਾ ਕਿੰਨਾ ਕੁ ਖਰਚਾ ਆ ਜਾਂਦਾ ਸੀ?
ਟੀਕੇ ਮੰਨ ਕੇ ਚੱਲੋ ਵੀ ਇੱਕ ਪਸ਼ੂ ਤੇ ਆ ਹੀ ਜਾਂਦਾ ਸੀ ਦੋ ਹਜ਼ਾਰ ਦੇ ਲਗਭਗ, ਜੇ ਕਿਸੇ ਨੂੰ ਜ਼ਿਆਦਾ ਮਟੈਟਸ ਹੋ ਗਈ ਤੇ ਪੰਜ ਪੰਜ ਟੀਕੇ ਲਾਉਣੇ ਪੈਂਦੇ ਸੀ। ਹਾਂਜੀ
ਮਤਲਬ ਇੱਕ ਮਸਟੈਟਸ ਤੁਹਾਨੂੰ ਲਗਭਗ ਦਸ ਤੋਂ ਪੰਦਰਾਂ ਹਜ਼ਾਰ ਚ ਪੈਂਦੀ ਸੀ।
ਹਾਂਜੀ ਹਾਂਜੀ, ਇਹ ਤਾਂ ਹੈ ਹੀ ਆ ਫਿਰ ਖਰਚਾ ਤਾਂ। ਹਾਂਜੀ,
ਤੇ ਹੋਰ ਕਿਹੜੀ ਪ੍ਰੋਬਲਮ ਤੁਸੀਂ ਦੱਸ ਰਹੇ ਸੀ?
ਇਹ ਪੇਟ ਦਰਦ ਦੀ ਸੀ। ਪੇਟ ਦਰਦ।
ਪੇਟ ਦਰਦ।
ਹਾਂਜੀ ਹਾਂਜੀ, ਤੇ ਇਹ ਵੀ ਬੜਾ ਵਧੀਆ ਆਪਣੇ ਪੇਟ ਦਰਦ ਵਾਲੀ ਦਵਾ ਵਰਤੀ ਤੁਹਾਡੇ ਵਾਲੀ। ਹਾਂਜੀ।
ਇਹ ਤੁਹਾਨੂੰ ਕਿਵੇਂ ਪਤਾ ਲੱਗਦਾ ਸੀ? ਇਹ ਜਿਹੜੇ ਨਵੇਂ ਫਾਰਮਰ ਹੈਗੇ ਨੇ ਉਹਨਾਂ ਉਹ ਕਿਵੇਂ ਪਤਾ ਕਰਨ ਵੀ ਸਾਡੇ ਜਿਹੜੇ ਹੁਣੇ ਹੁਣੇ ਜਿਨ੍ਹਾਂ ਨੇ ਕਿੱਤਾ ਸ਼ੁਰੂ ਕੀਤਾ ਹੈ, ਜਿਨ੍ਹਾਂ ਨੂੰ ਬਹੁਤਾ ਤਜਰਬਾ ਨਹੀਂ ਹੈ, ਉਹ ਇਹ ਸੋਚੀ ਜਾਂਦੇ ਨੇ ਵੀ ਸਾਡਾ ਪਸ਼ੂ ਹੈਗਾ ਜਿਹੜਾ ਪੱਠੇ ਛੱਡ ਗਿਆ, ਗੋਹਾ ਨਹੀਂ ਕਰਦਾ, ਦੋ ਦਿਨ ਹੋ ਗਏ, ਤਿੰਨ ਦਿਨ ਹੋ ਗਏ, ਢਿੱਡ ਅਫਾਰਾ ਆਇਆ ਪਿਆ, ਤੇ ਉਹ ਮਤਲਬ ਕਿਵੇਂ ਸਮਝਣ, ਕਿਵੇਂ ਦੇਖਣ, ਤੁਹਾਨੂੰ ਕਿਵੇਂ ਪਹਿਚਾਣ ਹੁੰਦੀ ਹੈ ਵੀ ਇਹਦਾ ਹੁਣ ਪੇਟ ਖਰਾਬ ਹੈ?
ਪੇਟ ਤੇ ਐ ਵੀ ਪਸ਼ੂ ਬੈਠਣਾ ਉੱਠਣਾ ਸ਼ੁਰੂ ਕਰ ਦੂਗਾ, ਪੇਟ ਨੂੰ ਲੱਤਾਂ ਮਾਰੇਗਾ, ਹਾਂਜੀ ਹਾਂਜੀ, ਉਸ ਤੋਂ ਮੈਨੂੰ ਪਤਾ ਲੱਗ ਜਾਂਦਾ ਵੀ ਇਹ ਪਸ਼ੂ ਦੇ ਪੇਟ 'ਚ ਪ੍ਰੋਬਲਮ ਹੈ।
ਪੇਟ ਨੂੰ? ਅੱਛਾ ਅੱਛਾ,
ਹਾਂਜੀ, ਫਿਰ ਅਸੀਂ ਆਹ ਦਵਾਈ ਵਰਤੀ।
ਜੀ ਜੀ ਜੀ।
ਹਾਂਜੀ
ਸੋ ਤੁਹਾਨੂੰ ਨੁਸਖਾ ਫਾਰਮੂਲਾ ਵੀ ਗੁਲਜ਼ਾਰ ਜੀ ਦਿਖਾਉਣਗੇ, ਇਹਨਾਂ ਨਾਲ ਗੱਲਾਂ ਬਾਤਾਂ ਅਸੀਂ ਕਰ ਰਹੇ ਹਾਂ। ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਗੁਲਜ਼ਾਰ ਜੀ ਜਿਹੜੀਆਂ ਇਸ ਵੇਲੇ ਡੈਰੀ ਫਾਰਮਰ ਨੂੰ ਫੇਸ ਆ ਰਹੀਆਂ ਨੇ, ਫੇਸ ਕਰ ਰਿਹਾ ਹੈ। ਅੱਛਾ, ਪੇਟ ਦੀ ਗੱਲ ਤੁਸੀਂ ਕਰ ਰਹੇ ਸੀ, ਤੇ ਜਿਹੜਾ ਪੇਟ ਹੈਗਾ, ਜੇ ਪਸ਼ੂ ਦਾ ਪੇਟ ਖਰਾਬ ਹੋਊਗਾ ਕਿਹੜੀਆਂ ਪ੍ਰੋਬਲਮਾਂ ਹੋਰ ਉਹਨੂੰ ਜ਼ਿਆਦਾ ਹੋਣਗੀਆਂ?
ਹਾਂਜੀ ਹਾਂਜੀ। ਪੇਟ ਨਾਲ ਤਾਂ ਵੇਖੋ ਜੀ ਕੋਈ ਬੰਨ ਵੀ ਪੈ ਸਕਦਾ ਪਸ਼ੂ ਦਾ।
ਠੀਕ ਹੈ, ਹੂੰ,
ਹਾਂਜੀ, ਹਰੇਕ ਪੇਟ ਨਾਲ ਹੀ ਹੈ ਸਾਰੀ ਸਮੱਸਿਆ।
ਠੀਕ ਹੈ
ਹਾਂਜੀ, ਜੇ ਪੇਟ ਖਰਾਬ ਹੈ ਤਾਂ ਸਭ ਕੁਝ ਖਰਾਬ ਪਸ਼ੂ ਦਾ।
ਠੀਕ ਹੈ, ਮਤਲਬ ਬੰਦਿਆਂ ਵਾਲੀ ਹਾਲ ਹੈ ਇਹਨਾਂ ਦਾ ਵੀ।
ਹਾਂਜੀ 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 ਹਾਂ।
ਅੱਛਾ, ਕਿੰਨਾ ਕੁ ਧਿਆਨ ਰੱਖਣਾ ਪੈਂਦਾ ਪੇਟ ਦਾ?
ਪੇਟ ਦਾ ਬਸ ਇਹ ਹੀ ਵੀ ਆਪਾਂ ਪਸ਼ੂ ਦਾ ਹਰ ਵਕਤ ਧਿਆਨ ਤਾਂ ਰੱਖਣਾ ਹੀ ਪੈਂਦਾ।
ਠੀਕ ਹੈ
ਹਾਂਜੀ, ਦੋ ਟਾਈਮ ਤਾਂ ਆਪਾਂ ਨੂੰ ਦੇਖਣਾ ਹੀ ਦੇਖਣਾ ਚਾਹੀਦਾ ਪਸ਼ੂ।
ਠੀਕ ਹੈ।
ਹਾਂਜੀ
ਤੇ ਕਿਹੜਾ ਨੁਸਖਾ ਫਾਰਮੂਲਾ ਤੁਸੀਂ ਦੱਸ ਰਹੇ ਸੀ ਵੀ ਬੜਾ ਵਧੀਆ ਸਾਡੇ ਕੋਲ ਹੱਥ ਆਇਆ ਜਿਹਦੇ ਨਾਲ ਪੇਟ ਸ਼ੀਸ਼ੇ ਵਾਂਗੂ ਸਾਫ਼ ਰਹਿੰਦਾ ਪਸ਼ੂ ਦਾ?
ਹਾਂਜੀ, ਆਪਣੇ ਆਪ ਚੌਦਾਂ ਚੌਦਾਂ ਨੰਬਰ।
ਅੱਛਾ,
ਹਾਂਜੀ, ਇਹਨੇ ਬੜਾ ਬਹੁਤ ਵਧੀਆ ਰਿਜ਼ਲਟ ਦਿੱਤਾ।
ਇਹ ਹੈ ਕੀ ਤਾਂ ਪਾਣੀ ਜਿਹਾ ਗੁਲਜ਼ਾਰ ਜੀ,
ਹਾਂਜੀ, ਦੇਖਣ ਨੂੰ ਤਾਂ ਪਾਣੀ ਜਿਹਾ ਲੱਗਦਾ ਪਰ ਰਿਜ਼ਲਟ ਬਹੁਤ ਹੈ।
ਜਦੋਂ ਤੁਹਾਡੇ ਕੋਲ ਪਹਿਲੀ ਵਾਰ ਤੁਹਾਡੇ ਹੱਥ ਇਹ ਚੀਜ਼ ਲੱਗੀ ਹੈ, ਕਿਉਂਕਿ ਸਾਡਾ ਜਿਹੜਾ ਮਾਈਂਡ ਹੈਗਾ ਨਾ, ਉਹ ਸਾਡਾ ਮਾਈਂਡ ਸ਼ੁਰੂ ਤੋਂ ਹੀ ਬਣਿਆ ਹੋਇਆ ਵੀ ਜੀ ਅਸੀਂ ਤਾਂ ਕੈਲਸ਼ੀਅਮ ਵੀ ਉਹ ਲਿਆ ਕੇ ਦੇਣਾ ਦੂਸਰਾ, ਤੇ ਅਸੀਂ ਉਸ ਤੋਂ ਬਾਅਦ ਟੀਕੇ ਲਾਉਣੇ ਨੇ ਜੇ ਪਸ਼ੂ ਬਿਮਾਰ ਹੋ ਜੇ।
ਹਾਂਜੀ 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 ਹਾਂ।
ਸਾਡਾ ਮਾਈਂਡ ਸੈਟ ਉੱਦਾਂ ਦਾ ਬਣਿਆ ਹੁੰਦਾ, ਤੇ ਜਦੋਂ ਸਾਨੂੰ ਇਹ ਇਹ ਪਾਣੀ ਜਿਹਾ ਫੜਾ ਦਿੰਦੇ ਨੇ ਫਿਰ ਤੁਹਾਡੇ ਮਤਲਬ ਹੱਥ 'ਚ।
ਇੱਕ ਨਾ ਦਿਮਾਗ 'ਚ ਤਾਂ ਆਉਂਦੀ ਗੱਲ ਵੀ ਨਹੀਂ ਇਹਦੇ ਨਾਲ ਕਿੱਥੋਂ ਆਰਾਮ ਆਉਣਾ, ਪਰ ਬਹੁਤ ਜਲਦੀ ਆਰਾਮ ਆਉਂਦਾ ਇਹਦੇ ਨਾਲ।
ਹਾਂ, ਅੱਛਾ,
ਹਾਂਜੀ, ਇੱਕ ਗਾਂ ਨੂੰ ਨਾ ਵਾਰ-ਵਾਰ ਹੀ ਪੇਟ ਦਰਦ ਹੋਈ ਜਾਂਦਾ ਸੀ।
ਕਿਹੜੀ ਗਾਂ ਸੀ?
ਉਹ ਆਪਣੀ ਹੈਗੀ ਇੱਥੇ ਅਠਾਰਾਂ ਨੰਬਰ ਗਾਂ।
ਅੱਛਾ,
ਹਾਂਜੀ, ਉਹ ਬਹੁਤ ਜ਼ਿਆਦਾ ਉਹਦੇ ਪੇਟ ਦੀ ਸਮੱਸਿਆ ਰਹਿੰਦੀ ਸੀ ਤੇ ਦੁੱਧ ਵੀ ਬਵੰਜਾ ਤਰਵੰਜਾ ਲੀਟਰ ਤੇ ਚੱਲਦੀ ਸੀ।
ਹੂੰ ਹੂੰ ਹੂੰ, ਠੀਕ ਹੈ।
ਹਾਂਜੀ, ਤੇ ਬੜੀ ਉਹਨੂੰ ਪੇਟ ਦੀ ਸਮੱਸਿਆ ਆਉਂਦੀ, ਪਰ ਬਸ ਪੇਟ ਐਵੇਂ ਦਰਦ।
ਕੀ ਹੁੰਦੀ ਕੀ ਸੀ? ਅੱਛਾ, ਫੁੱਲ ਜਾਂਦਾ ਸੀ।
ਹਾਂ, ਪੇਟ ਨੂੰ ਫਿਰ ਲੱਤਾਂ, ਹਾਂਜੀ ਹਾਂ, ਪੇਟ ਦਰਦ ਤੇ ਮਤਲਬ ਬੜੀ ਮੁਸ਼ਕਲ ਆਉਂਦੀ ਹੁੰਦੀ ਸੀ।
ਠੀਕ ਹੈ,
ਉਹ ਫਿਰ ਮੈਂ ਇਹ ਲਗਾਤਾਰ ਦੋ ਸੀਸੀਆਂ ਪਿਆਈਆਂ, ਉਹਦੇ ਬਾਅਦ 'ਚ ਉਹਨੂੰ ਪੇਟ ਦੀ ਸਮੱਸਿਆ ਨਹੀਂ ਆਈ। ਹਾਂਜੀ, ਬਹੁਤ ਵਧੀਆ।
ਮਤਲਬ ਸ਼ੀਸ਼ੇ ਵਾਂਗੂ ਹੋ ਗਿਆ ਸੀ।
ਹਾਂਜੀ ਹਾਂ ਹਾਂ।
ਅੱਛਾ, ਤੇ ਹੋਰ ਤੁਸੀਂ ਕਹਿ ਰਹੇ ਸੀ ਵੀ ਹੋਰ ਵੀ ਤੁਸੀਂ ਲੈ ਕੇ ਤਾਂ ਪੇਟ ਦਰਦ ਵਾਸਤੇ ਆਏ ਸੀ, ਤੇ ਹੋਰ ਤੁਹਾਨੂੰ ਡੈਰੀ ਨੂੰ ਕਿਹੜੇ ਆਲ ਓਵਰ ਕਿਹੜੇ ਫਾਇਦੇ ਹੋਏ?
ਫਾਇਦੇ ਤਕਰੀਬਨ ਸਾਰੇ ਹੀ ਫਾਇਦੇ, ਦਵਾਈ ਕਾਫੀ ਅਸਰ ਕਰਦੀ ਹੈ।
ਜਿਵੇਂ ਕਿ?
ਹਾਂਜੀ, ਜੇ ਮਤਲਬ ਪੇਟ ਦੀ ਹੋ ਗਈ ਸਮੱਸਿਆ, ਇੱਕ ਆਪਾਂ ਨੂੰ ਹੋਰ ਦਵਾਈਆਂ ਜਿਵੇਂ ਮਤਲਬ ਇੱਕ ਪਿੱਛਾ ਮਾਰਨ ਵਾਲੀਆਂ।
ਅੱਛਾ
ਹਾਂ, ਪਿੱਛਾ ਆਪਣੇ ਆਂਢ ਗੁਆਂਢ ਨਾ ਮੱਝਾਂ ਪਿੱਛਾ ਬਹੁਤ ਕੱਢਦੀਆਂ ਸੀ, ਉਸ ਦਵਾਈ ਨੂੰ ਬਹੁਤ ਜ਼ਿਆਦਾ ਰਿਜ਼ਲਟ ਦਿੱਤਾ ਆਪਣੀ।
ਅੱਛਾ ਅੱਛਾ ਅੱਛਾ, ਮਤਲਬ ਇਹ ਜੀ ਜੀ ਜੀ
ਹਾਂਜੀ ਹਾਂਜੀ, ਤਿੰਨ ਨੰਬਰ ਹੈ ਦਵਾਈ। ਹਾਂ, ਬੀ ਐਸ ਕੇ ਇਲੈਕਟ੍ਰੋਨਿਕ ਤਿੰਨ ਨੰਬਰ, ਇਹਨੇ ਬਹੁਤ ਜ਼ਿਆਦਾ ਰਿਜ਼ਲਟ ਦਿੱਤਾ।
ਠੀਕ ਹੈ। ਮਤਲਬ ਤੁਸੀਂ ਇਹ ਕਹਿ ਰਹੇ ਹੋ ਵੀ ਤੁਹਾਡਾ ਫਾਰਮ ਤਾਂ ਫਾਰਮ, ਤੁਸੀਂ ਕਿਸੇ ਗੁਆਂਢੇ ਦੀ ਮੈਂ ਵੀ ਆ ਗਏ ਨਹੀਂ ਬਿਮਾਰ ਹੋਣ ਦਿੰਦੇ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਹਾਂ, ਬਹੁਤ ਸੋਹਣਾ ਰਿਜ਼ਲਟ ਦਿੱਤਾ ਜੀ।
ਅੱਛਾ, ਜੀ ਜੀ ਜੀ। ਅੱਛਾ, ਇੱਕ ਹੋਰ ਬੜੀ ਅਹਿਮ ਚੀਜ਼ ਇੱਥੇ ਇਹ ਹੈਗੀ ਹੈ ਕਿ ਪੇਟ ਨੂੰ ਪ੍ਰੋਬਲਮ ਆਵੇ ਹੀ ਨਾ ਗੁਲਜ਼ਾਰ ਜੀ, ਉਹਦੇ ਵਾਸਤੇ ਵੀ ਕੋਈ ਹੀਲਾ ਕਰਦੇ ਹੋ ਫਿਰ?
ਇਹ ਵੇਖੋ, ਇਹ ਤਾਂ ਕੁਦਰਤ ਦੇ ਵਾਸਤੇ ਪ੍ਰੋਬਲਮ ਤਾਂ ਆ ਹੀ ਗਿਆ ਜੇ ਆਪਾਂ ਫਾਰਮ ਕਰਦੇ ਤੇ ਹੈ ਹੀ ਨਹੀਂ ਵੀ ਮਤਲਬ ਪ੍ਰੋਬਲਮ ਕੋਈ ਆਵੇ ਨਾ।
ਠੀਕ ਹੈ, ਠੀਕ ਹੈ
ਹਾਂਜੀ, ਪ੍ਰੋਬਲਮ ਤਾਂ ਆਉਣਗੀਆਂ, ਪਰ ਜੇ ਉਹਨਾਂ ਦਾ ਸਮੇਂ ਸਿਰ ਹੱਲ ਹੋ ਜੇ ਤੇ ਬਹੁਤ ਵਧੀਆ।
ਜੀ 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 ਠੀਕ ਹੈ। ਤੇ ਕਿੰਨੇ ਟਾਈਮ 'ਚ ਹੱਲ ਹੋ ਜਾਂਦਾ ਫਿਰ ਪੇਟ ਦਾ, ਜਿਹੜਾ ਤੁਸੀਂ ਜਦੋਂ ਨੁਸਖਾ ਫਾਰਮੂਲਾ ਡਾਕਟਰ ਬੀਐਸਕੇ ਦਾ ਦਿੰਦੇ ਹੋ?
ਹਾਂਜੀ, ਇਹ ਦਵਾਈ ਦੇਣ ਤੋਂ ਪੰਦਰਾਂ ਮਿੰਟਾਂ ਬਾਅਦ ਪਸ਼ੂ ਬਿਲਕੁਲ ਸੈੱਟ ਹੋ ਜਾਂਦਾ।
ਕਿੰਨਾ ਜੀ?
ਪੰਦਰਾਂ ਮਿੰਟਾਂ ਬਾਅਦ, ਪੰਦਰਾਂ ਵੀਹ ਮਿੰਟਾਂ ਬਾਅਦ ਪੇਟ ਆਰਾਮ ਨਾਲ ਬਹਿ ਜਾਂਦਾ, ਗਾਲਾ ਪੁੱਟ ਲੈਂਦਾ।
ਮਤਲਬ ਤੁਸੀਂ,
ਹਾਂਜੀ ਹਾਂਜੀ
ਅੱਛਾ, ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜਿਹੜਾ ਇਹ ਨੁਸਖਾ ਅੰਦਰ ਤੇ ਪੇਟ ਦੀਆਂ ਪ੍ਰੋਬਲਮਾਂ ਬਾਹਰ।
ਹਾਂਜੀ ਹਾਂਜੀ
ਇਹ ਕਹਿੰਦੇ ਜੀ ਪੰਦਰਾਂ ਮਿੰਟ ਹੀ ਲੱਗਦੇ ਨੇ ਉਡੀਕ ਜੀ, ਪੰਦਰਾਂ ਮਿੰਟ 'ਚ ਠੀਕ ਹੋ ਜਾਂਦਾ ਪਸ਼ੂ?
ਪੰਦਰਾਂ ਮਿੰਟ ਵੀਹ ਮਿੰਟ ਪੇਟ ਪੇਟ ਕਰਨੋਂ ਹਟ ਜਾਂਦਾ ਹੈ।
ਬਿਲਕੁਲ ਹੋ ਜਾਂਦਾ, ਤੁਹਾਨੂੰ ਦੱਸਿਆ ਅੱਗੇ ਵੀ।
ਅੱਛਾ, ਨਹੀਂ ਇਹ ਕਿਵੇਂ ਹੁੰਦਾ, ਕਿਵੇਂ ਜੀ?
ਹਾਂ, ਕੋਈ ਵੱਡੀ ਗੱਲ ਬਸ ਰਿਜ਼ਲਟ ਹੀ ਹੈ।
ਅੱਛਾ,
ਹਾਂ, ਸਮੱਸਿਆ ਦੇ ਹਿਸਾਬ ਨਾਲ ਰਿਜ਼ਲਟ ਮਿਲਦਾ ਹੈ। ਜੇ ਕੋਈ ਸਮੱਸਿਆ ਗੰਭੀਰ ਹੈ ਤੇ ਉਹਨੂੰ ਇੱਕ ਦੋ ਦਿਨ ਲੱਗ ਜਾਂਦੇ, ਜਿੱਦਾਂ ਮਸਟੈਟਸ ਹੀ ਲਾ ਲਓ, ਉਹਨੂੰ ਦੋ ਦਿਨ ਲੱਗ ਜਾਣਗੇ।
ਹੁਣ ਜੀ, ਹਾਂਜੀ
ਪੇਟ ਦਰਦ ਹੈ, ਇਹਦਾ ਰਿਜ਼ਲਟ ਜਲਦੀ ਮਿਲ ਜਾਂਦਾ।
ਇਹ ਤੁਰੰਤ ਹੀ ਹੋ ਜਾਂਦਾ, ਤੁਰੰਤ ਹੀ ਹੋ ਜਾਂਦਾ ਇਹਦਾ।
ਹਾਂਜੀ। ਅੱਛਾ, ਹੋਰ ਕਿਹੜੇ ਕਿਹਨਾਂ ਤੇ ਤੁਸੀਂ ਤੁਸੀਂ ਅਠਾਰਾਂ ਨੰਬਰ ਮਈ ਦੀ ਜਿਹੜੀ ਗਈ ਦੀ ਗੱਲ ਕਰਦੇ ਸੀ, ਹੋਰ ਕਿਹਨਾਂ ਕਿਹਨਾਂ ਨੂੰ ਬਣਾ ਕੇ ਦੱਸਿਆ ਤੁਸੀਂ?
ਹਾਂਜੀ ਹਾਂਜੀ,
ਹੋਰ ਕਿਹਨਾਂ ਤੇ ਤਜਰਬਾ ਕੀਤਾ ਕਿਸੇ ਤੇ?
ਹੋਰ ਵੀ ਪਸ਼ੂਆਂ ਦੇ ਵਿੱਚੋਂ ਆਈ ਜਾਂਦੀ ਪ੍ਰੋਬਲਮ ਤਾਂ ਬਸ ਉਸ ਵੇਲੇ ਹੱਲ ਹੋ ਜਾਂਦਾ।
ਅੱਛਾ, ਉਸੇ ਵੇਲੇ।
ਹਾਂਜੀ ਹਾਂਜੀ ਹਾਂਜੀ
ਤੇ ਬਹੁਤ ਲੋਕ ਤਾਂ ਫਿਰ ਉਲਝ ਜਾਂਦੇ ਨੇ ਜੀ, ਜਿਹੜੇ ਉਲਝ ਜਾਂਦੇ ਨੇ ਉਹਨਾਂ ਨੂੰ ਕੀ ਕਹੋਗੇ?
ਹਾਂ, ਟੀਕੇ ਤੋਂ ਬਚਾਅ ਹੋ ਜਾਂਦਾ, ਉਹ ਟੀਕੇ ਨਾਲ ਹੱਲ ਕਰਨਾ ਪੈਂਦਾ ਸੀ ਇਹ।
ਅੱਛਾ, ਪਹਿਲਾਂ
ਹਾਂਜੀ ਹਾਂ, ਨਾਲੇ ਪਸ਼ੂ ਸਟ੍ਰੈਸ ਤੋਂ ਬਚ ਜਾਂਦਾ।
ਅੱਛਾ, ਨਹੀਂ ਟੀਕੇ ਨਾਲ ਸਟ੍ਰੈਸ ਹੋ ਜਾਂਦੀ ਹੈ ਜੀ?
ਸਟ੍ਰੈਸ ਤਾਂ ਹੋਵੇਗੀ ਉਹ ਜਿਹੜੇ ਵੀ ਟੀਕਾ ਲਾਵਾਂਗੇ ਆਪਾਂ ਪਸ਼ੂ ਨੂੰ।
ਅੱਛਾ ਉਡੀਕ ਜੀ, ਸਟ੍ਰੈਸ ਵੀ ਹੋ ਜਾਂਦੀ ਹੈ ਪਸ਼ੂ ਨੂੰ?
ਬਿਲਕੁਲ ਸਰ, ਬਿਲਕੁਲ
ਮਤਲਬ ਜਿਵੇਂ ਬੰਦੇ ਨੂੰ ਸਟ੍ਰੈਸ ਹੋ ਜਾਂਦੀ ਹੈ ਬਿਮਾਰੀ 'ਚ, ਪਸ਼ੂ ਵੀ ਸਟ੍ਰੈਸਡ ਹੋ ਜਾਂਦਾ?
ਬਿਲਕੁਲ ਹੋ ਜਾਂਦਾ। ਕਈ ਵਾਰੀ ਸਾਡੇ ਕੋਲ ਤਾਂ ਇਵਨ ਕਿ ਇੱਦਾਂ ਦੇ ਵੀ ਕੇਸ ਆਉਂਦੇ, ਪਸ਼ੂ ਇੱਕ ਥਾਂ ਤੋਂ ਜਦੋਂ ਦੂਜੀ ਥਾਂ ਤੇ ਜਾਂਦਾ ਜਾਂ ਕਈ ਓਪਰਾ ਕਰ ਜਾਂਦਾ, ਜਾਂ ਪਸ਼ੂ ਕਈ ਵਾਰੀ ਕਿਸੇ ਤੋਂ ਡਰ ਜਾਂਦਾ, ਉਦੋਂ ਵੀ ਪਸ਼ੂ ਸਟ੍ਰੈਸ ਦੇ ਵਿੱਚ ਆ ਜਾਂਦਾ।
ਹਾਂਜੀ, ਉਪਰਾ ਕਰ ਜਾਂਦਾ। ਹੂੰ, ਠੀਕ ਹੈ।
ਔਰ ਉਹਦੇ ਤੋਂ ਸਭ ਤੋਂ ਕਾਰਗਰ ਨੁਸਖਾ ਹੈਗਾ ਜੀ liver liver tonic Liv D S.
ਅੱਛਾ,
ਦੂਸਰੇ ਦਿਨ ਪਸ਼ੂ ਦਾ ਸਾਰਾ ਸਟ੍ਰੈਸ ਜ਼ੀਰੋ ਹੋ ਜਾਏਗਾ।
ਬਹੁਤ ਵੱਡੀ ਗੱਲ ਕਹਿ ਰਹੇ ਹੋ।
ਬਹੁਤ ਮੈਂ ਤੁਹਾਨੂੰ ਦੱਸ ਰਿਹਾ, ਮੈਂ ਇਸ ਚੀਜ਼ ਦੇ ਨਾਲ ਮੈਨੂੰ ਜੀ ਤਿੰਨ ਸਾਲ ਹੋ ਗਏ ਜੁੜੇ ਨੂੰ, ਮੈਂ ਇਸ ਕਰਕੇ ਕਹਿ ਰਿਹਾ, ਮੈਂ ਬਿਨਾਂ ਵਜ੍ਹਾ ਤੋਂ ਨਹੀਂ ਕਹਿ ਰਿਹਾ।
ਹੂੰ, ਅੱਛਾ, ਨਹੀਂ ਤੁਸੀਂ ਇੱਥੇ ਜਦੋਂ ਗਏ ਜਾਂ ਮੱਝ ਲੈ ਕੇ ਆਉਂਦੇ ਹੋਵੋਗੇ, ਤੁਸੀਂ ਫਾਰਮੂਲਾ ਅਪਣਾਇਆ ਇਹਨਾਂ ਦਾ ਗੁਲਜ਼ਾਰ ਜੀ?
ਹਾਂ,
ਹਾਂਜੀ ਹਾਂਜੀ, ਕੰਮ ਕਰਦਾ ਕਰ।
ਕੰਮ ਕਰ ਜਾਂਦੇ? ਮਤਲਬ ਕਈ ਵਾਰ ਜਦੋਂ ਉਪਰੀ ਕਰ ਜਾਂਦੀ ਹੈ ਮੱਝ ਹੀ ਹੈਗਾ,
ਹਾਂਜੀ, ਇਹਨੂੰ ਦਵਾਈ ਦੇ ਲਿਵਰ ਟੋਨਿਕ ਦੇਣਾ ਕੋਈ ਚੱਕਰ ਨਹੀਂ ਮਤਲਬ।
ਕੋਈ ਚੱਕਰ ਨਹੀਂ ਪੈਂਦਾ।
ਹਾਂਜੀ ਹਾਂਜੀ
ਜੀ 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 ਜੀ। ਅੱਛਾ ਉਡੀਕ ਜੀ, ਜਿਸ ਤਰੀਕੇ ਨਾਲ ਇਹ ਦੱਸ ਰਹੇ ਨੇ ਸਾਡੇ, ਕਿਉਂਕਿ ਤੁਸੀਂ ਬਹੁਤ ਲੰਮਾ ਤਜਰਬਾ ਹੋ ਗਿਆ ਤੁਹਾਡਾ, ਚਲੋ ਬੀਐਸਕੇ ਨਾਲ ਤਾਂ ਤੁਸੀਂ ਤਿੰਨ ਸਾਲ ਤੋਂ ਜੁੜੇ ਹੋਏ ਹੋ। ਅੱਛਾ, ਸਾਡੇ ਫਾਰਮਰਾਂ ਨੂੰ, ਜਿਹੜੇ ਡੈਰੀ ਪਾਲਕ ਹੈਗੇ ਨੇ, ਡੈਰੀ ਫਾਰਮਰ ਹੈਗੇ ਨੇ, ਉਹਨਾਂ ਨੂੰ ਪੇਟ ਦੀ ਸਮੱਸਿਆ ਆਵੇ ਹੀ ਨਾ, ਮਤਲਬ ਜਿਵੇਂ ਕਿ ਗੁਲਜ਼ਾਰ ਜੀ ਕਹਿ ਰਹੇ ਸੀ ਕਿ ਪੇਟ ਦੀ ਪ੍ਰੋਬਲਮ ਆ ਗਈ, ਪੇਟ ਅਫਾਰਾ ਆ ਗਿਆ, ਕਿ ਜਿਨ੍ਹਾਂ ਨੂੰ ਡਰ ਹੈਗਾ ਵੀ ਕਿਤੇ ਸਾਡੇ ਫਾਰਮ ਦੇ ਵਿੱਚ ਪੇਟ ਦੀ ਪ੍ਰੋਬਲਮ ਨਾ ਆਉਣ ਲੱਗ ਜਾਵੇ, ਉਹ ਬੈਲੈਂਸ ਰੱਖਣ ਵਾਸਤੇ ਜਾਂ ਬਚਾਅ ਕਰਨ ਵਾਸਤੇ ਵੀ ਦੇ ਸਕਦੇ ਇਹਨੂੰ?
ਬਿਲਕੁਲ ਦੇ ਸਕਦੇ, ਜ਼ੀਰੋ ਪਰਸੈਂਟ ਵੀ ਨਹੀਂ ਹੈਗਾ।
ਕੋਈ ਨੁਕਸਾਨ ਤਾਂ ਨਹੀਂ ਹੈਗਾ ਇਹਨਾਂ ਦਾ?
ਈਵਨ ਕਿ ਕਈ ਵਾਰੀ ਸਾਡੇ ਕੋਲ ਕਈ ਕਸਟਮਰ ਇੱਦਾਂ ਦੇ ਆਉਂਦੇ ਵੀ ਪਸ਼ੂ ਨੂੰ ਸੂਣ ਦੇ ਵਿੱਚ ਕਹਿ ਦਿੰਦੇ ਵੀ ਜੀ ਪੰਦਰਾਂ ਦਿਨ ਰਹਿ ਗਏ ਜਾਂ ਦਸ ਦਿਨ ਰਹਿ ਗਏ ਜਾਂ ਮਹੀਨਾ। ਇਹ ਦਵਾਈ ਜੀ ਸੂਣ ਦੇ ਵਿੱਚ ਪਹਿਲਾਂ ਇੱਕ ਦਿਨ ਵੀ ਰਹਿੰਦਾ ਨਾ ਪਸ਼ੂ ਦੇ, ਉਹ ਵੀ ਤਾਂ ਵੀ ਆਪਾਂ ਦੇ ਸਕਦੇ ਹਾਂ, ਕੋਈ ਸਾਈਡ ਇਫੈਕਟ ਨਹੀਂ ਦਾ ਕਿਸੇ ਵੀ ਤਰ੍ਹਾਂ।
ਓਕੇ, ਅੱਛਾ ਅੱਛਾ, ਤੁਸੀਂ ਦੱਸ ਰਹੇ ਸੀ ਪਿੱਛਾ ਜਿਹੜਾ ਪ੍ਰੋਬਲਮ ਆਉਂਦੀ ਸੀ, ਪਿੱਛਾ ਮਾਰਨ ਲੱਗ ਜਾਂਦੇ ਸੀ,
ਇੱਕ ਦਿਨ ਪਹਿਲਾਂ ਵੀ ਦੇ ਸਕਦੇ ਆਪਾਂ। ਹਾਂਜੀ ਬਿਲਕੁਲ।
ਹਾਂਜੀ ਹਾਂਜੀ
ਤੇ ਉਹ ਫਿਰ ਕਿਵੇਂ ਤੁਸੀਂ ਕਹਿ ਰਹੇ ਵੀ ਆਲੇ ਦੁਆਲੇ ਤਾਂ ਗੁਆਂਢ 'ਚ ਵੀ ਨਹੀਂ ਕਿਸੇ ਨੂੰ ਪ੍ਰੋਬਲਮ ਆਉਣ ਦਿੰਦੇ ਹੋ, ਇਹ ਫਾਰਮ ਤੇ ਫਾਰਮ?
ਹਾਂਜੀ ਹਾਂਜੀ ਹਾਂਜੀ, ਆਪਣੇ ਤੋਂ ਪੁੱਛ ਲੈਂਦੇ ਨਾ ਫਿਰ ਆਂਢ ਗੁਆਂਢ ਵੀ ਕਿਹੜੀ ਦਵਾਈ ਕੰਮ ਕਰੇਗੀ, ਵੀ ਐਵੇਂ ਪਸ਼ੂ ਪਿੱਛਾ ਮਾਰਦਾ ਤੇ ਫਿਰ ਮੈਂ ਨਹੀਂ, ਗਾਵਾਂ ਨੂੰ ਆਪਣੇ ਨਹੀਂ ਪ੍ਰੋਬਲਮ ਕੋਈ ਵੀ ਗਾਂ ਨੂੰ ਆਈ, ਗਾਵਾਂ ਨੂੰ ਆਉਂਦੀ ਨਹੀਂ ਗੀ।
ਅੱਛਾ ਅੱਛਾ, ਨਹੀਂ ਗਈਆਂ ਨੂੰ ਤਾਂ ਬਹੁਤ ਘੱਟ ਪ੍ਰੋਬਲਮ।
ਇਹ ਮੱਝਾਂ 'ਚ ਵੀ ਬਹੁਤ ਕੰਮ ਕੀਤਾ ਇਹਨੇ।
ਹਾਂਜੀ ਹਾਂਜੀ, ਨਹੀਂ। ਅੱਛਾ, ਅੱਛਾ ਬਾਈ, ਇਹ ਤਾਂ ਬਹੁਤ ਵੱਡੀ ਪ੍ਰੋਬਲਮ ਹੋ ਜਾਂਦੀ ਨਾ ਜਦੋਂ ਹੂੰ ਹੂੰ ਹੂੰ
ਹਾਂਜੀ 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 ਇਹ ਮੱਝਾਂ 'ਚ ਬਹੁਤ ਦਿੱਕਤ ਆਉਂਦੀ ਹੈ। ਹਾਂ, ਮੱਝਾਂ ਮੈਂ ਦਵਾਈ ਸੀ ਆਸੇ ਪਾਸੇ ਆਂਢ ਗੁਆਂਢ ਬਹੁਤ ਜ਼ਿਆਦਾ ਦਵਾਈ, ਸਾਰਿਆਂ ਨੂੰ ਰਿਜ਼ਲਟ ਮਿਲਿਆ।
ਔਰ ਕਿਸੇ ਦੇ ਜਿਨ੍ਹਾਂ ਨੇ ਆਪਣੇ ਘਰ ਵਾਸਤੇ ਰੱਖੀ ਹੋਣੀ, ਕਿਸੇ ਨੇ ਇੱਕ ਰੱਖੀ ਹੈ, ਕਿਸੇ ਨੇ ਦੋ ਰੱਖੀ ਹੈ, ਉਹਨਾਂ ਨੂੰ ਕੀ ਕਹੋਗੇ ਤੁਸੀਂ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈਗੀ ਹੈ ਫਿਰ?
ਹਾਂਜੀ ਹਾਂਜੀ ਹਾਂ, ਇੱਕ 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 ਦੋ ਦੋ ਪਸ਼ੂਆਂ ਦੇ। ਹਾਂਜੀ ਹਾਂ, ਉਹਨਾਂ ਨੂੰ ਇਹ ਦੱਸੀ ਦੀ ਤੇ ਉਹ ਹੱਲ ਹੋ ਜਾਂਦੇ, ਦੂਜੇ ਦਿਨ ਦੱਸ ਦਿੰਦੇ ਵੀ ਹੱਲ ਹੋ ਗਿਆ। ਹਾਂਜੀ
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਗੁਲਜ਼ਾਰ ਜੀ ਆਪਣੀ ਸਮੱਸਿਆ ਸਾਡੇ ਨਾਲ ਸਾਂਝੀ ਕਰਨ ਵਾਸਤੇ, ਆਪਣਾ ਤਜਰਬਾ ਸਾਡੇ ਨਾਲ ਸਾਂਝਾ ਕਰਨ ਵਾਸਤੇ ਤੇ ਉਹਦਾ ਹੱਲ ਵੀ ਨਾਲੋਂ ਨਾਲ ਦੱਸਣ ਵਾਸਤੇ। ਅੱਛਾ ਉਡੀਕ ਜੀ, ਇੱਕ ਹੋਰ ਬੜਾ ਅਹਿਮ ਸਵਾਲ ਗੁਲਜ਼ਾਰ ਜੀ ਦੇ ਸੰਦਰਭ ਤੋਂ ਅਸੀਂ ਜੇਕਰ ਗੱਲ ਕਰੀਏ, ਬਹੁਤ ਸਾਰੇ ਜਿਹੜੇ ਕਿਸਾਨ ਹੈਗੇ ਨੇ ਉਹ ਇਸ ਗੱਲੋਂ ਹੀ ਪਰੇਸ਼ਾਨ ਨੇ ਵੀ ਯਾਰ ਅਸੀਂ ਡੈਰੀ ਫਾਰਮ ਸ਼ੁਰੂ ਤਾਂ ਕਰ ਲਈਏ, ਕਰ ਤਾਂ ਲਵਾਂਗੇ, ਪਰ ਬਿਮਾਰੀਆਂ ਦਾ ਖਰਚਾ ਹੈ ਜਿਹੜਾ, ਅਸੀਂ ਤਾਂ ਕਈ ਵਾਰ ਮੈਨੂੰ ਬਹੁਤ ਸਾਰੇ ਜਿਹੜੇ ਫਾਰਮਰ ਸਾਡੇ ਮਿਲਦੇ ਨੇ, ਡੈਰੀ ਫਾਰਮਰ ਮਿਲਦੇ ਨੇ, ਉਹ ਕਹਿੰਦੇ ਨੇ ਇਸ ਤਾਂ ਡਾਕਟਰਾਂ ਵਾਸਤੇ ਕਮਾ ਰਹੇ। ਐਂ ਹੋਇਆ, ਐਂ ਹੁੰਦਾ ਜੀ?
ਹਾਂਜੀ ਹਾਂਜੀ
ਇਹ ਤੋਂ ਬੀਐਸਕੇ ਤੋਂ ਪਹਿਲਾਂ
ਹਾਂਜੀ, ਐਂ ਹੀ ਫਿਰ ਹੁੰਦਾ ਫਿਰ।
ਕਿੰਨੇ ਕੁ ਲੈ ਜਾਂਦੇ ਸੀ ਡਾਕਟਰ ਪਹਿਲਾਂ ਮਹੀਨੇ ਦਾ ਅੰਦਾਜ਼ਾ ਜਾਂ ਮੋਟਾ ਜਿਹਾ ਅੰਦਾਜ਼ਾ?
ਡਾਕਟਰ ਇਹ ਪਸ਼ੂਆਂ ਦੇ ਹਿਸਾਬ ਤੇ ਹੀ ਆ, ਜੇ ਪਸ਼ੂ ਜ਼ਿਆਦਾ ਤੇ ਫਿਰ ਜ਼ਿਆਦਾ ਖਰਚਾ, ਤੇ ਜੇ ਘੱਟ ਤੇ ਫਿਰ ਘੱਟ ਖਰਚਾ।
ਅੱਛਾ, ਹੂੰ ਹੂੰ ਤੁਹਾਡਾ ਕਿੰਨਾ ਕੁ ਹੋ ਜਾਂਦਾ ਸੀ ਮਹੀਨੇ ਦਾ ਪਹਿਲਾਂ ਖਰਚਾ, ਮੈਡੀਕਲ ਦੀ ਗੱਲ ਕਰੀਏ ਜੇ ਆਪਾਂ?
ਪਹਿਲੋਂ ਚਲੋ ਫਾਰਮ ਵੀ ਛੋਟਾ ਸੀ, ਬਥੇਰਾ ਖਰਚਾ ਹੋ ਜਾਂਦਾ ਸੀ, ਪਸ਼ੂ ਬਿਮਾਰ ਤੇ ਸੀ ਡਿਪੈਂਡ, ਜੇ ਜ਼ਿਆਦਾ ਬਿਮਾਰ ਹੋ ਗਏ ਤੇ ਜ਼ਿਆਦਾ ਖਰਚਾ ਹੋ ਗਿਆ, ਜੇ ਥੋੜ੍ਹੇ ਸੀ ਤੇ ਥੋੜ੍ਹਾ ਹੋ। ਹਾਂਜੀ ਹਾਂਜੀ।
ਜੀ ਜੀ ਜੀ। ਅੱਛਾ, ਸਟਾਰਟਿੰਗ ਕਿੰਨੇ ਤੋਂ ਕੀਤੀ ਸੀ ਤੁਸੀਂ ਗੁਲਜ਼ਾਰ?
ਸਟਾਰਟ ਆਪਾਂ ਪੰਜਾਂ ਗਾਵਾਂ ਤੋਂ,
ਪੰਜਾਂ ਗਾਵਾਂ ਤੋਂ। ਅੱਜ ਕਿੰਨੀਆਂ ਗਾਵਾਂ ਨੇ ਤੁਹਾਡੇ ਕੋਲ?
ਅੱਜ ਸੱਠ।
ਹੋਰ ਵਧਾਉਣ ਦੀ ਇੱਛਾ ਹੈ?
ਹਾਂਜੀ, ਬਸ ਵਧੀ ਜਾਂਦੀਆਂ।
ਕੰਮ ਕਿੰਨਾ ਕੁ ਸੌਖਾ ਹੋ ਗਿਆ ਡਾਕਟਰ ਬੀਐਸਕੇ ਦੇ ਨੁਸਖਿਆਂ ਨਾਲ, ਫਾਰਮੂਲਿਆਂ ਨਾਲ?
ਬਹੁਤ ਸੌਖਾ ਹੋ ਗਿਆ ਵੀ ਮਤਲਬ ਜਦੋਂ ਚਵਾਈ ਤੇ ਜਾਂਦੀਆਂ, ਜੇ ਕਿਸੇ ਨੂੰ ਪ੍ਰੋਬਲਮ ਲੱਗਦੀ ਉਸ ਵੇਲੇ ਨਾਲ ਦੀ ਨਾਲ ਦਵਾਈ ਦੇ ਦੀ, ਨਾਲ ਦੀ ਨਾਲ ਮਤਲਬ ਆਪ ਹੀ ਆਪ ਹੀ ਸਾਰਾ।
ਆਪ ਹੀ ਦੇ ਦਿੰਦੇ ਹੋ, ਕਿਸੇ ਡਾਕਟਰ ਦੀ ਜ਼ਰੂਰਤ ਨਹੀਂ?
ਨਹੀਂ ਨਹੀਂ, ਡਾਕਟਰ ਦੀ ਨਹੀਂ ਜ਼ਰੂਰਤ।
ਡਾਕਟਰ ਦੀ ਜ਼ਰੂਰਤ ਪੈਂਦੀ ਵੀ ਨਹੀਂ?
ਨਹੀਂ ਨਹੀਂ, ਆਪਾਂ ਆਪ ਹੀ ਆਪ ਹੀ ਸਾਰਾ ਟ੍ਰੀਟਮੈਂਟ ਵੈਸੇ ਕਰ ਲਈਦਾ, ਆਪ ਹੀ ਕਰਦੇ।
ਉਹ ਕਿਉਂ ਜੀ? ਮਤਲਬ ਆਪ ਹੀ ਡਾਕਟਰ ਹੋ?
ਹਾਂਜੀ
ਜੀ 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 ਜੀ। ਅੱਛਾ, ਇੱਕ ਗੱਲ ਹੋਰ ਦੱਸਿਓ ਉਡੀਕ ਜੀ, ਜਿਹੜੇ ਕੋਈ ਬਹੁਤੀ ਜ਼ਿਆਦਾ ਖਾਸ ਟ੍ਰੇਨਿੰਗ ਦੀ ਜ਼ਰੂਰਤ ਤਾਂ ਨਹੀਂ ਪੈਂਦੀ? ਇਹ ਤਾਂ ਕਹਿੰਦੇ ਨੇ ਅਸੀਂ ਆਪਣੇ ਮੱਝਾਂ ਨੂੰ ਅਸੀਂ ਪ੍ਰੋਬਲਮ ਦੇਖੀ, ਤੁਹਾਨੂੰ ਨਹੀਂ ਪੁੱਛਦੇ, ਸਾਡੇ ਕੋਲ ਆਲਰੇਡੀ ਸਟਾਕ ਲਿਆ ਕੇ ਰੱਖਿਆ ਹੋਇਆ, ਦੇ ਦਿੰਦੇ ਹਾਂ, ਠੀਕ ਹੋ ਜਾਂਦਾ।
ਇਹਨਾਂ ਨੂੰ ਨਾ ਹੀ ਅਸਲ 'ਚ ਪੁੱਛਣ ਦੀ ਲੋੜ ਹੈ, ਇਸ ਕਰਕੇ ਵੀ ਨਹੀਂ ਪੈਂਦੀ ਕਿਉਂਕਿ ਆਪਣੀ ਨਾ ਹੀ ਬੁੱਕ ਆ ਰਹੀ ਕੰਪਨੀ ਵੱਲੋਂ, ਇਹਦੇ ਵਿੱਚ ਸਾਰੀ ਡਿਟੇਲ ਦਿੱਤੀ ਹੋਈ ਏ ਟੂ ਜ਼ੈਡ, ਹਰ ਬਿਮਾਰੀ ਦਾ ਸੌਖੇ ਤਰੀਕੇ ਨਾਲ ਪੰਜਾਬੀ, ਇੰਗਲਿਸ਼, ਹਿੰਦੀ ਦੇ ਵਿੱਚ ਤਿੰਨਾਂ ਦੇ ਤਰੀਕੇ ਨਾਲ ਦੱਸਿਆ ਹੋਇਆ।
ਅੱਛਾ ਅੱਛਾ, ਓਕੇ। ਇਹ ਕੀ ਦੱਸਿਆ ਹੋਇਆ ਜੀ?
ਇਹ ਜਿੱਦਾਂ ਇੱਕ ਨੰਬਰ ਮਸਟੈਟਸ ਦੀ ਹੈ, ਸਾਰੀ ਡਿਟੇਲ ਦੱਸੀ ਹੋਈ ਹੈ, ਕਿਸੇ ਵੀ ਤਰ੍ਹਾਂ ਦੇ ਪਸ਼ੂ ਨੂੰ ਕਿਹੜੀ ਬਿਮਾਰੀ ਤੋਂ ਕਿੰਨੀ ਡੋਜ਼ ਦੇਣੀ ਹੈ, ਸਾਰਾ ਕੁਝ ਦੱਸਿਆ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ,
ਇੱਕ ਨੰਬਰ ਇਹ ਮਸਟੈਟਸ ਤੋਂ ਹੀ, ਜਿੱਦਾਂ ਦੋ ਨੰਬਰ ਹੈ
ਹੂੰ,
ਇਹ ਵਾਲੀ, ਤਿੰਨ ਰਿਪੀਟਰ ਕਿੱਟ ਹੈ, ਮਤਲਬ ਕੱਲੀ ਕੱਲੀ ਦਵਾਈ ਦੀ ਡਿਟੇਲ ਦਿੱਤੀ ਹੋਈ ਹੈ।
ਠੀਕ ਹੈ, ਜੀ ਜੀ ਜੀ,
ਇਹ ਹਰੇਕ ਫਾਰਮਰ ਕੋਲ ਅਵੇਲੇਬਲ ਹੈਗੀ ਆ।
ਠੀਕ ਹੈ,
ਇਹਦੇ ਤੋਂ ਪੜ੍ਹਦੇ ਆ ਫਾਰਮਰ, ਮੈਡੀਸਿਨ ਕੋਲ ਹੁੰਦੀ ਹੈ, ਨੁਸਖੇ ਕੋਲ ਹੁੰਦੇ ਆ, ਦਿੰਦੇ ਆ, ਸ਼ਾਮ ਤੱਕ ਮਸਲਾ ਹੱਲ ਹੋ ਜਾਂਦਾ। ਜਿੰਨੀ ਦੇਰ 'ਚ ਡਾਕਟਰ ਨੇ ਆਉਣਾ ਹੁੰਦਾ, ਉਨੀ ਦੇਰ ਤੱਕ ਪਸ਼ੂ ਸਹੀ ਹੋ ਜਾਂਦਾ ਜੀ।
ਜੀ ਜੀ ਜੀ। ਰਿਪੀਟਰ ਦੀ ਬੜੀ ਦਿੱਕਤ ਆਉਂਦੀ ਹੈ ਗੁਲਜ਼ਾਰ ਜੀ, ਜੇ ਆਪਾਂ ਗਈਆਂ ਦੀ ਗੱਲ ਕਰੀਏ ਤੇ ਕਨਸੀਵ ਕਰਨ ਚ ਤੁਸੀਂ ਕਹਿ ਰਹੇ ਸੀ, ਦੱਸ ਰਹੇ ਸੀ ਕਿ ਰਿਪੀਟਰ ਕਿੱਟ ਇੱਕ, ਉਹ ਵੀ ਤੁਸੀਂ ਇਸਤੇਮਾਲ ਕਰਦੇ ਹੋ?
ਹਾਂਜੀ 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 ਹਾਂ, ਇਹ ਆਪਣੇ ਫਾਰਮ 'ਚ ਇੱਕ ਦੋ ਗਾਂ ਆਈ ਸੀ ਤੇ ਹੱਲ ਹੋ ਗਿਆ ਸੀ।
ਕਿਸੇ ਨੂੰ ਮੁੜ ਕੇ ਪ੍ਰੋਬਲਮ ਆਈ? ਅੱਛਾ, ਕਿੰਨੇ ਟਾਈਮ ਚ, ਪਹਿਲੀ ਵਾਰ ਚ, ਦੂਸਰੀ ਵਾਰ ਚ?
ਬਸ ਮਤਲਬ ਦਵਾਈ ਦੇਣ ਤੋਂ ਬਾਅਦ 'ਚ ਜਦੋਂ ਹੀਟ 'ਚ ਆਉਂਦੀ ਨਾ, ਇਹ ਮਹੀਨੇ ਦਾ ਕੋਰਸ ਹੁੰਦਾ ਹੈ।
ਠੀਕ ਹੈ,
ਹਾਂਜੀ, ਉਸ ਤੋਂ ਬਾਅਦ 'ਚ ਮਤਲਬ ਵੀ ਗਾਂ ਗੱਭਣ ਹੋ ਰਹਿ ਜਾਂਦੀ।
ਮਤਲਬ ਤੁਹਾਡੇ ਇੱਥੇ ਕਿਹੜੀ ਕਿਹੜੀ ਪ੍ਰੋਬਲਮ ਹੁਣ ਹੈ ਹੀ ਨਹੀਂ ਜਿਹਨੂੰ ਤੁਸੀਂ ਪ੍ਰੋਬਲਮ ਹੀ ਨਹੀਂ ਮੰਨਦੇ? ਸਾਨੂੰ ਇਹ ਦੱਸ ਦਿਓ ਇੱਕ ਵਾਰ, ਇਹ ਗਿਣਾ ਦਿਓ ਵੀ ਮੈਂ ਨਾਮ ਲਵਾਂਗਾ, ਤੁਸੀਂ ਮੈਨੂੰ ਦੱਸ ਦਿਓ ਵੀ ਉਹਨੂੰ ਪ੍ਰੋਬਲਮ ਮੰਨਦੇ ਹੋ ਨਹੀਂ ਮੰਨਦੇ। ਰਿਪੀਟਰ ਨੂੰ ਪ੍ਰੋਬਲਮ ਮੰਨਦੇ ਹੋ?
ਨਹੀਂ ਮੰਨਦੇ, ਹੁਣ ਤਾਂ ਕੋਈ ਨਹੀਂ ਏਡੀ ਦਿੱਕਤ ਆਉਂਦੀ।
ਅੱਛਾ, ਮਸਟੈਟਸ ਨੂੰ?
ਮਟੈਟਸ ਨੂੰ ਵੀ ਨਹੀਂ।
ਤੇ ਜੇ ਪਸ਼ੂ ਖਾਣਾ ਪੀਣਾ ਛੱਡ ਜੇ?
ਉਹ ਤਾਂ ਚਲੋ ਹੱਲ ਫਿਰ ਦਵਾਈਆਂ ਨਾਲ ਹੀ ਹੋਣਾ ਹੈ।
ਨਹੀਂ, ਤੁਸੀਂ ਕੋਈ ਮਤਲਬ ਇਹ ਵੀ ਟੈਨਸ਼ਨ ਤਾਂ ਨਹੀਂ ਹੁੰਦੀ, ਜਿਵੇਂ ਤੁਹਾਨੂੰ ਪਹਿਲਾਂ ਟੈਨਸ਼ਨ ਹੋ ਜਾਂਦੀ ਸੀ?
ਹਾਂ, ਟੈਨਸ਼ਨ ਤਾਂ ਨਹੀਂ ਹੁੰਦੀ। ਹਾਂਜੀ, ਜੇ ਟੈਨਸ਼ਨ ਇੰਨੀ ਲੈਣ ਲੱਗੀ ਹੈ ਤੇ ਫਿਰ ਤਾਂ ਆਪਦਾ ਜੀਵਨ ਖਤਮ ਹੋ ਜਾਊਗਾ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਉਡੀਕ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਅ, ਸਾਡਾ ਸੰਪਰਕ ਹੈਗਾ ਜਿਹੜਾ ਗੁਲਜ਼ਾਰ ਜੀ ਉਹਨਾਂ ਨਾਲ ਕਰਵਾਉਣ ਵਾਸਤੇ। ਸੋ ਅ, ਇਹ ਵੀਡੀਓ ਬਣਾਉਣ ਦਾ ਸਾਡਾ ਵੀ ਮਕਸਦ ਇਹੀ ਹੁੰਦਾ ਹੈ ਕਿ ਜਿਹੜੇ ਸਾਡੇ ਡੈਰੀ ਫਾਰਮਰ ਹੈਗੇ ਨੇ, ਜਿਹੜੇ ਪੇਟ, ਜਿਸ ਤਰੀਕੇ ਨਾਲ ਅ, ਦੱਸਿਆ ਹੈ ਗੁਲਜ਼ਾਰ ਜੀ ਨੇ ਕਿ ਉਹਨਾਂ ਦੇ ਡੈਰੀ ਫਾਰਮ ਦੇ ਵਿੱਚ ਜਿਹੜੀ ਪੇਟ ਦੀ ਸਮੱਸਿਆ ਬਹੁਤ ਜ਼ਿਆਦਾ ਰਹਿ ਜਾਂਦੀ ਸੀ, ਅਫਾਰੇ ਦੀ, ਖਾਣਾ ਛੱਡ ਜਾਂਦੇ ਸੀ ਜਿਹੜੇ ਅ, ਅਸੀਂ ਕਹਿ ਲਈਏ ਕਿ ਖਾਣਾ ਪੀਣਾ ਛੱਡ ਜਾਂਦੇ ਸੀ ਜਿਹੜੇ ਉਹਨਾਂ ਦੇ ਪਸ਼ੂ ਹੈਗੇ ਨੇ। ਔਰ ਨਾਲ ਇੱਕ ਹੋਰ ਬੜਾ ਉਹਨਾਂ ਨੇ ਅਹਿਮ ਗੱਲ ਇਹ ਕੀਤੀ ਹੈ ਕਿ ਉਹਨਾਂ ਨੇ ਜਿਹੜੀ ਰਿਪੀਟਰ ਕਿੱਟ ਦਾ ਇਸਤੇਮਾਲ ਆਪਣੇ ਆਂਢ ਗੁਆਂਢ ਚ ਕਰਾਇਆ ਤਾਂ ਮੁੜ ਕੇ ਕਿਸੇ ਨੂੰ ਵੀ ਰਿਪੀਟ ਦੀ ਦਿੱਕਤ ਨਹੀਂ ਆਈ। ਮੱਝ ਪਿੱਛਾ ਦਿਖਾਉਣ ਲੱਗ ਜਾਂਦੀ ਹੈ, ਉਹਦੀ ਵੀ ਦਿੱਕਤ ਪਰੇਸ਼ਾਨੀ ਆਂਢ ਗੁਆਂਢ ਦੇ ਵਿੱਚ ਨਹੀਂ ਆਈ। ਸੋ ਵੀਡੀਓ ਦੇਖਣ ਤੋਂ ਬਾਅਦ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਇਹ ਵੀਡੀਓ ਮੈਨੂੰ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ, ਪਰ ਮੇਰੀ ਰਿਕੁਐਸਟ ਤੁਹਾਨੂੰ ਇਹੀਓ ਹੈ ਕਿ ਜਿਹੜੇ ਫਾਰਮਰ ਤੁਹਾਡੇ ਲਿੰਕ ਦੇ ਵਿੱਚ ਨੇ, ਜਿਹੜੇ ਡੈਰੀ ਪਾਲਕ ਤੁਹਾਡੇ ਲਿੰਕ ਦੇ ਵਿੱਚ ਨੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਆ ਕਰੋ, ਤਾਂ ਕਿ ਜਿਨ੍ਹਾਂ ਦੇ ਡੈਰੀ ਫਾਰਮਰ ਬੰਦ ਹੋਣ ਦੇ ਕਿਨਾਰੇ ਨੇ, ਡੈਰੀ ਫਾਰਮ ਜਿਹੜੇ ਬੰਦ ਹੋਣ ਦੇ ਕਿਨਾਰੇ ਨੇ, ਬਹੁਤ ਬਿਮਾਰੀਆਂ ਨੇ ਉਹਨਾਂ 'ਚ, ਉਹਨਾਂ ਦਾ ਬਚਾਅ ਹੋ ਸਕੇ। ਧੰਨਵਾਦ।